ਸੁਣਾ ਦਿੰਨੇ ਜੀ, ਧੰਨਵਾਦ ਜੀ।
ਸੁਣਾਓ ਜੀ ਬੂਟਾ ਜੀ।
ਜਿਨ੍ਹਾਂ ਨੂੰ ਦਿਲ ਚੋਂ ਚਾਹੁੰਦੇ ਸੀ, ਸਾਨੂੰ ਜਿਉਂਦਿਆਂ ਮਾਰ ਮੁਕਾਉਣ ਲੱਗੇ।
ਵਾਹ।
ਆਪੇ ਦੇ ਕੇ ਜ਼ਖਮ ਅਸਾਂ ਨੂੰ, ਆਪ ਹੀ ਮੱਲ੍ਹਮ ਲਾਉਣ ਲੱਗੇ। ਜਦੋਂ ਲੱਗਿਆ ਪਤਾ ਉਹ ਬਦਲ ਗਏ, ਉਹਨਾਂ ਦੀ ਚਾਲ ਕਲੋਟੀ ਦਾ। ਕੁਛ ਬੇਕਦਰਾਂ ਨੇ ਮਾਰ ਲਿਆ, ਕੁਛ ਦੋਸ਼ ਹੈ ਕਿਸਮਤ ਖੋਟੀ ਦਾ। ਜਿਨ੍ਹਾਂ ਲਈ ਅਸੀਂ ਖੂਨ ਡੋਲ੍ਹਿਆ, ਉਹ ਪਾਣੀ ਡੋਲ੍ਹਣ ਯੋਗ ਨਹੀਂ। ਹੈ ਤਾਂ ਆਪਣੇ ਨੇ, ਕੋਈ ਗੈਰ ਨਹੀਂ, ਸਾਡੇ ਉਹਨਾਂ ਨਾਲ ਸੰਜੋਗ ਨਹੀਂ। ਉਹ ਪੈਸੇ ਦੇ ਲੋਭੀ ਬਣ ਗਏ, ਮਸਲਾ ਇੱਥੇ ਰੋਟੀ ਦਾ। ਕੁਛ ਬੇਕਦਰਾਂ ਨੇ ਮਾਰ ਲਿਆ, ਕੁਛ ਦੋਸ਼ ਹੈ ਕਿਸਮਤ ਖੋਟੀ ਦਾ।
ਬਹੁਤ ਹੀ ਵਧੀਆ ਤੁਹਾਡਾ ਜਿਹੜਾ ਗੀਤ ਆ, ਮੈਨੂੰ ਬਹੁਤ ਵਧੀਆ ਲੱਗਿਆ, ਕਿਉਂਕਿ ਤੁਸੀਂ ਅੱਜ ਦੇ ਹਾਲਾਤਾਂ ਦੇ ਮੁਤਾਬਕ ਗੀਤ ਇਹ ਸੁਣਾਇਆ ਤੇ ਲਿਖਿਆ ਗਾ।
ਧੰਨਵਾਦ ਜੀ। ਹਾਂਜੀ, ਹਾਂਜੀ।
ਵੀ ਤੁਹਾਡੇ ਹੁਣ ਤੱਕ ਕਿੰਨੇ ਗੀਤ ਰਿਕਾਰਡ ਹੋ ਚੁੱਕੇ ਹਨ?